ਸਾਡੇ ਮੇਅਰ ਸਾਹਿਬ ਬੀਬੀ ਕੁਲਵੰਤ ਕੌਰ ਜੀ ਨਾਲ ਖੜੇ ਆ, ਸਾਡੇ ਸੀਨੀਅਰ ਡਿਪਟੀ ਮੇਅਰ ਰਾਹੁਲ ਮਨਸੂ ਜੀ ਅਤੇ ਡਿਪਟੀ ਮੇਅਰ ਸਾਡੇ ਵਿਨੋਦ ਸੂਦ ਜੀ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ ਖੜੇ ਆ। ਸਾਰਿਆਂ ਵੱਲ ਇੱਕ ਵਾਰੀ ਕੈਮਰਾ ਮਾਰੋ। ਇਹ ਸਾਰੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਕਾਂਗਰਸ ਪਾਰਟੀ ਦੇ। ਗੱਲ ਇਹ ਆ ਕਿ ਅੱਜ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਕੂੜਾ ਚੱਕਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਯੂਨੀਅਨ ਦੇ ਪ੍ਰਧਾਨ ਥਾਪਰ ਸਾਹਿਬ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਹ ਉਪਰਾਲਾ ਜਿਹੜਾ ਅਸੀਂ ਕਰ ਰਹੇ ਆ, ਇਹ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਸੀਗਾ, ਕਿਉਂਕਿ ਉਹ ਲੜਾਈ ਲੜਦੇ ਪਏ ਆ ਸਰਕਾਰ ਦੇ ਖਿਲਾਫ। ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ। ਮਗਰ ਮੈਂ ਇਹ ਇਹ ਆਸ਼ਵਾਸਨ ਦੇਣਾ ਚਾਹੁੰਦਾ ਪੂਰੀ ਯੂਨੀਅਨ ਨੂੰ ਕਿ ਪੂਰਾ ਹਾਊਸ ਕਾਂਗਰਸ ਦਾ ਉਹਨਾਂ ਦੇ ਨਾਲ ਖੜਾ ਵਾ। ਸਰਕਾਰ ਦੇ ਨਾਲ ਜਿਹੜੀ ਉਹਨਾਂ ਦੀ ਲੜਾਈ ਆ, ਉਹਦੇ ਨਾਲ ਅਸੀਂ ਸਾਰੇ ਡਟ ਕੇ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਉਹਨਾਂ ਦੀ ਸੂਦ ਸਾਹਿਬ ਨਾਲ ਗੱਲ ਹੋਈ ਸੀਗੀ, ਸਾਡੇ ਡਿਪਟੀ ਮੇਅਰ ਸਾਹਿਬ ਨਾਲ ਥਾਪਰ ਜੀ ਦੀ। ਉਹਨਾਂ ਨੇ ਵੀ ਕਿਹਾ ਕਿ ਸ਼ਹਿਰ ਦੇ ਵਸਨੀਕ ਅਸੀਂ ਵੀ ਆ, ਤਿਉਹਾਰਾਂ ਦੇ ਦਿਨ ਚੱਲਦੇ ਆ, ਮਨ ਹਰੇਕ ਇਨਸਾਨ ਦਾ ਦੁਖਦਾ, ਮਗਰ ਉਹ ਆਪਣੀ ਲੜਾਈ ਤੇ ਕਾਇਮ ਆ। ਮਗਰ ਫੇਰ ਵੀ ਸ਼ਹਿਰਦਾਰੀ ਹੋਣ ਦੇ ਨਾਤੇ ਉਹਨਾਂ ਨਾਲ ਗੱਲ ਸੂਦ ਸਾਹਿਬ ਦੀ ਗੱਲ ਹੋਈ ਆ ਕਿ ਆਪਾਂ, ਸੂਦ ਸਾਹਿਬ ਨੇ ਕਿਹਾ ਕਿ ਆਪਾਂ ਸ਼ਹਿਰ ਨੂੰ ਸਾਫ਼ ਕਰਨਾ ਚਾਹੁੰਦੇ ਆ, ਸਹਿਯੋਗ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਸਹਿਮਤੀ ਦਿੱਤੀ ਇਸ ਗੱਲ ਦੀ ਕਿ ਠੀਕ ਆ, ਅਸੀਂ ਵੀ ਚਾਹੁੰਦੇ ਆ ਕਿ ਦਿਨ ਤਿਉਹਾਰ ਚੱਲਦੇ ਪਏ ਆ, ਗਾਂਹ ਦੁਸਹਿਰਾ ਵੀ ਆ ਰਿਹਾ, ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਵੀ ਆ ਰਿਹਾ, ਹੋਰ ਵੀ ਫੈਸਟੀਵਲ ਸਾਡੇ ਚੱਲਦੇ ਪਏ ਆ, ਉਹਦੇ ਉਪਲਕਸ਼ ਦੇ ਵਿੱਚ ਸ਼ਹਿਰ ਸਾਫ਼ ਹੋਣਾ ਚਾਹੀਦਾ।
ਜੈ ਵਾਲਮੀਕੀ ਜੀ, ਹਰ ਵਾਲਮੀਕੀ। ਕਿਉਂਕਿ ਕਾਂਗਰਸ ਦੀਆਂ ਮੀਟਿੰਗਾਂ ਕਾਫੀ ਸਮੇਂ ਤੋਂ ਪ੍ਰਸ਼ਾਸਨ ਨਾਲ ਆਪਣਾ ਚੱਲ ਰਹੀਆਂ ਸੀਗੀਆਂ ਕਿ ਭਾਈ ਸ਼ਹਿਰ 'ਚ ਜਿਹੜੀ ਗੰਦਗੀ ਆ ਜਿਹੜੀ ਆ ਉਹ ਚੁਕਾਈ ਜਾਵੇ, ਕਿਉਂਕਿ ਸ਼ਹਿਰ 'ਚ ਦਿਨ ਤਿਉਹਾਰ ਜਿਹੜੇ ਆ ਰਹੇ ਆ ਤੇ ਸ਼ਹਿਰ ਦੇ ਜਿਹੜੇ ਇਹ ਜਿਹੜੇ ਇਸ ਵੇਲੇ ਲੋਕ ਜਿਹੜੇ ਬੜੇ ਪਰੇਸ਼ਾਨ ਸੀਗੇ, ਤੇ ਜਿਹਨੂੰ ਲੈ ਕੇ ਸਾਡੀ ਅਫਸਰਸ਼ਾਹੀ ਨਾਲ ਵੀ ਸਾਡੀ ਮੀਟਿੰਗ ਹੋਈ। ਅਫਸਰਸ਼ਾਹੀ ਦੇ ਸਹਿਯੋਗ ਦੇ ਨਾਲ ਮਾਨਯੋਗ ਰਾਣਾ ਜੀ ਗੁਰਜੀਤ ਸਿੰਘ ਅਤੇ ਹਾਊਸ ਦੀ ਜਿਹੜੀ ਨਾਲ ਸਹਿਮਤੀ ਦੇ ਨਾਲ ਜਿਹੜਾ ਸ਼ਹਿਰ ਜਾਂ ਕੂੜਾ ਸ਼ਹਿਰ ਚ ਚੁਕਵਾਇਆ ਜਾ ਰਿਹਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਤੇ ਪੂ- ਸਮੂਹ ਹਾਊਸ ਵੱਲੋਂ, ਜਿਹਦੇ ਵਿੱਚ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਸਾਡੇ ਆਪਣੇ ਡਿਪਟੀ ਮੇਅਰ ਸਾਹਿਬ ਅਤੇ ਸਮੂਹ ਕੌਂਸਲਰਾਂ ਨੇ ਰਲ ਕੇ ਅਤੇ ਯੂਨੀਅਨ ਦੇ ਸਹਿਯੋਗ ਦੇ ਨਾਲ, ਗੋਪਾਲ ਥਾਪਰ ਜੀ ਜਿਹੜੇ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਦੀ ਰਜਾਮੰਦੀ ਦੇ ਨਾਲ ਅੱਜ ਅਸੀਂ ਸ਼ਹਿਰ ਚੋਂ ਕੂੜਾ ਚੁਕਵਾ ਰਹੇ ਹਾਂ, ਕਿਉਂਕਿ ਚ- ਇਹ ਕੂੜਾ ਚੁਕਵਾਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਹੜਤਾਲ ਪਿਛਲੇ ਪੰਦਰਾਂ ਤੇਰਾਂ ਚੌਦਾਂ ਦਿਨਾਂ ਤੋਂ ਹੜਤਾਲ ਚੱਲ ਰਹੀ ਸੀ ਤੇ ਸਾਰੇ ਸ਼ਹਿਰ ਦੇ ਵਿੱਚ ਕੂੜਾ ਕੂੜਾ ਹੋਇਆ ਪਿਆ ਸੀ। ਜਦਕਿ ਅਸੀਂ ਹਮੇਸ਼ਾ ਤੋਂ ਹੀ ਯੂਨੀਅਨ ਦੀਆਂ ਮੰਗਾਂ ਦੇ ਨਾਲ ਸਮਰਥਨ ਕਰਦੇ ਹਾਂ ਤੇ ਉੱਤੋਂ ਦਿਨ ਤਿਉਹਾਰ ਵੀ ਆਉਣ ਵਾਲੇ ਹੈ, ਕੱਲ ਨੂੰ ਦੁਸਹਿਰਾ ਹੈ ਤੇ ਦੋ ਚਾਰ ਦਿਨ ਬਾਅਦ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਆਉਣ ਵਾਲਾ ਹੈ, ਉਸ ਦੀ ਸੰਬੰਧ ਸ਼ੋਭਾ ਯਾਤਰਾ ਵੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਿੰਨੇ ਵੀ ਤਿਉਹਾਰ ਸੀ ਆ ਰਹੇ ਆ, ਉਸ ਤੋਂ ਪਹਿਲਾਂ ਪਹਿਲਾਂ ਕਿ ਆਪਾਂ ਸ਼ਹਿਰ ਨੂੰ ਸਫਾਈ ਕਰੀਏ, ਕਿਉਂਕਿ ਸਾਡਾ ਸ਼ਹਿਰ ਸ਼ੁਰੂ ਤੋਂ ਹੀ, ਹਮੇਸ਼ਾ ਤੋਂ ਹੀ ਪੈਰਿਸ ਆਫ ਪੰਜਾਬ ਕਹਾਇਆ ਜਾਂਦਾ ਸੀ। ਤੇ ਸਾਡੀ ਸਾਰੇ ਅੜਤਾਲੀ ਕੌਂਸਲਰਾਂ ਦੀ, ਜਿਹੜੇ ਕੌਂਸਲਰ ਸਾਡਾ ਹਾਊਸ ਆ, ਜਿਹੜਾ ਕਾਂਗਰਸੀ ਹਾਊਸ ਆ, ਉਹ ਸਾਰੇ ਚਾਹੁੰਦੇ ਆ, ਪਲੱਸ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਨਾਲ ਰਹਿੰਦੇ ਹੋਏ ਤੇ ਬਿਨਾਂ ਭੇਦਭਾਵ ਕੀਤੇ ਹੋਏ ਸ਼ਹਿਰ ਨੂੰ ਹਮੇਸ਼ਾ ਹੀ ਪਹਿਲ ਦਿੱਤੀ ਹੈ, ਚਾਹੇ ਉਹ ਜਿਹੜੇ ਮਰਜ਼ੀ ਵਰਗ ਦਾ ਹੋਵੇ। ਸੋ ਅੱਜ ਮੈਂ ਇਸ ਸਾਡੇ ਸਾਰੇ ਹੀ ਕੌਂਸਲਰ ਅਤੇ ਸ਼ਹਿਰ ਨਿਵਾਸੀ ਇਸ ਚੀਜ਼ ਦੇ ਨਾਲ ਇਕੱਠੇ ਨੇ ਕਿ ਸਾਡੇ ਸ਼ਹਿਰ ਦੀ ਸਫਾਈ ਹੋ ਸਕੇ। ਅਸੀਂ ਫੇਰ ਦੁਬਾਰਾ ਯੂਨੀਅਨ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਉਹਨਾਂ ਸਾਡਾ ਸਾਥ ਦਿੱਤਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਸ਼੍ਰੀ ਰਾਮ। ਪਹਿਲਾਂ ਮੇਰੇ ਸਾਰੇ ਪਿਆਰੇ ਕਪੂਰਥਲਾ ਵਾਸੀਓ, ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ, ਯੂਨੀਅਨ ਦੇ ਸਹਿਯੋਗ ਨਾਲ, ਰਾਣਾ ਗੁਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਤੇ ਮੇਰੇ ਸਮੂਹ ਐਮਸੀ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸਾਡੇ ਤਿੰਨੇ ਮੇਅਰ ਦੇ ਸਹਿਯੋਗ ਦੇ ਨਾਲ ਅੱਜ ਸਫਾਈ ਵਿਵਸਥਾ ਦੁਬਾਰਾ ਤੋਂ ਕਪੂਰਥਲੇ ਦੇ ਵਿੱਚ ਕਾਇਮ ਹੋਣ ਲੱਗੀ ਆ। ਦੇਖੋ, ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਆਈਆਂ। ਜਿਹੜਾ ਸਾਡਾ ਯੂਨੀਅਨ ਭਾਈਚਾਰਾ ਵਾ, ਜਿਹੜੀ ਕਮੇਟੀ ਦੀ ਯੂਨੀਅਨ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵਾ ਉਹ ਬਿਲਕੁਲ ਜਾਇਜ਼ ਆ। ਉਹਨਾਂ ਦੇ ਬੰਦੇ ਰੱਖਣੇ ਚਾਹੀਦੇ ਆ, ਉਹਨਾਂ ਦਾ ਸਿਸਟਮ ਸਾਰਾ ਬਣਨਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਗਣੀਆਂ ਚਾਹੀਦੀਆਂ। ਲੇਕਿਨ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ। ਸਰਕਾਰ ਨੇ ਇੱਕ ਵਾਰੀ ਉਹਨਾਂ ਨੂੰ ਹਾਂ ਕਰਕੇ ਫਿਰ ਨਾ ਕਰਤੀ, ਜਿਹਦੇ ਕਰਕੇ ਉਹਨਾਂ 'ਚ ਰੋਸ਼ ਆ। ਅਸੀਂ ਯੂਨੀਅਨ ਦੇ ਨਾਲ, ਸਾਡਾ ਪੂਰਾ ਹਾਊਸ ਕਾਂਗਰਸ ਦਾ ਯੂਨੀਅਨ ਦੇ ਨਾਲ ਖੜਾ। ਜਿੱਥੇ ਜਿੱਦਾਂ ਕਹਿਣਗੇ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਉਹਨਾਂ ਦਾ ਬਹੁਤ ਬਹੁਤ ਸਹਿਯੋਗ ਆ ਸਾਡੇ ਕਪੂਰਥਲੇ ਸ਼ਹਿਰ ਨੂੰ ਸਾਫ਼ ਕਰਾਉਣ ਦੇ ਵਿੱਚ।